ਗੁਰੂ ਅਮਰਦਾਸ ਜੀ ਕਹਿੰਦੇ ਨੇ, ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੇ, ਸੋ ਕਿਉ ਮਨੋ ਵਿਸਾਰੀਐ, ਮਨੋ ਕਿਉ ਵਿਸਾਰੀਐ। ਏਵਡ ਦਾਤਾ ਜੇ ਅਗਨ ਮੈਂ ਆਹਾਰ ਪਹੁੰਚਾਵੇ। ਜਿਸ ਪਰਮਾਤਮਾ ਨੇ ਤੈਨੂੰ ਮਾਤਾ ਦੇ ਉਦਰ ਵਿੱਚ ਰੱਖਿਆ, ਤੈਨੂੰ ਭੋਜਨ ਦਿੱਤਾ, ਤੈਨੂੰ ਖੁਰਾਕ ਦਿੱਤੀ, ਤੇਰਾ ਜਿਹੜਾ ਜੀਵਨ ਸੀ ਹੋਂਦ ਵਿੱਚ ਆਇਆ। ਜਦੋਂ ਤੂੰ ਗਰਭੇ ਤੋਂ ਬਾਹਰ ਆ ਗਿਆ, ਵਿੱਚੋਂ ਗਰਭੇ ਨਿਕਲ ਆਇਆ, ਖਸਮ ਵਿਸਾਰ ਦੁਨੀ ਚਿਤ ਲਾਇਆ। ਪਰ ਜਿਵੇਂ ਤੂੰ ਸੰਸਾਰ ਦੇ ਵਿੱਚ ਆਇਆ, ਦੁਨੀਆ ਦੇ ਨਾਲ ਆਪਣਾ ਤੂੰ ਮੋਹ ਪਾ ਲਿਆ। ਦੁਨੀਆ ਦੇ ਵਿੱਚ ਸੰਸਾਰ ਦੇ ਕੰਮਾਂ ਧੰਦਿਆਂ ਦੇ ਵਿੱਚ ਤੂੰ ਐਸਾ ਰੁੱਝਿਆ ਕਿ ਪਰਮਾਤਮਾ ਦੀ ਯਾਦ ਤੇਰੇ ਹਿਰਦੇ ਦੇ ਵਿੱਚੋਂ ਭੁੱਲ ਗਈ। ਅਕਾਲ ਪੁਰਖ ਪਰਮਾਤਮਾ ਦਾ ਸ਼ੁਕਰਾਨਾ ਕਰਨਾ ਭੁੱਲ ਗਿਆ। ਦੁਨੀਆ ਦੇ ਵਿੱਚ ਦੋ ਹੀ ਗੱਲਾਂ ਨੇ, ਜਾਂ ਤਾਂ ਮਾਇਆ ਹੈ ਤੇ ਜਾਂ ਰੱਬ ਦਾ ਨਾਮ ਹੈ। ਦੁਨੀਆ ਦੇ ਵਿੱਚ ਇਹਨਾਂ ਦੋਨਾਂ ਗੱਲਾਂ ਤੋਂ ਬਚ ਕੇ ਪਰਮੇਸ਼ਰ ਦੀ ਭਗਤੀ ਦੇ ਵੱਲ ਹੋਣਾ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਸਿਧਾਂਤ ਦੱਸਦਾ ਹੈ। ਤਨ ਧਨ ਸੰਪੈ ਸੁਖ ਦਿਓ ਅਰਜੇ ਨੀਕੇ ਧਾਮ। ਜਿਸ ਪਰਮਾਤਮਾ ਨੇ ਤੈਨੂੰ ਧਨ ਦਿੱਤਾ, ਤਨ ਦਿੱਤਾ, ਇਹ ਦੋਨੋਂ ਚੀਜ਼ਾਂ ਸੰਸਾਰ ਦੇ ਵਿੱਚ ਐਸੀਆਂ ਨੇ, ਜੇ ਧਨ ਅਤੇ ਤਨ ਨਾ ਨਾ ਹੋਵੇ ਦੁਨੀਆ ਤੇ ਜੋ ਮਰਜ਼ੀ ਬਣਾ ਲਓ, ਕਿਸੇ ਵੀ ਚੀਜ਼ ਦਾ ਕੋਈ ਫਾਇਦਾ ਜਾਂ ਲਾਭ ਨਹੀਂ ਹੁੰਦਾ। ਤਨ ਤੰਦਰੁਸਤ ਨਾ ਹੋਵੇ, ਕਮਾਈ ਦੌਲਤ ਕਿਸੇ ਲਾਭ ਨਹੀਂ ਹੁੰਦੀ। ਜੇ ਦੌਲਤ ਹੋਵੇ ਤਨ ਨਾ ਹੋਵੇ, ਜੇ ਤਨ ਹੋਵੇ ਦੌਲਤ ਹੋਵੇ, ਤੇ ਤਾਂ ਵੀ ਇਹਨਾਂ ਇੱਕ ਦੂਸਰੇ ਤੋਂ ਬਗੈਰ ਦੁਨੀਆ ਜਿਹੜੀ ਹੈ ਇਹ ਬੜੀ ਸੰਪੂਰਨ ਨਹੀਂ ਹੋ ਸਕਦੀ, ਕਾਮਯਾਬ ਨਹੀਂ ਹੋ ਸਕਦੀ ਜ਼ਿੰਦਗੀ। ਤੇ ਮੇਰੇ ਸਤਿਗੁਰੂ ਨੇ ਬਾਣੀ ਦੇ ਵਿੱਚ ਸਮਝਾਇਆ, ਕਹਿੰਦੇ ਤਨ ਧਨ ਸੰਪੈ, ਤੈਨੂੰ ਸੰਪਤੀ ਦਿੱਤੀ, ਤਨ ਧਨ ਦਿੱਤਾ, ਸੁੰਦਰ ਘਰ ਦਿੱਤੇ। ਕਹੋ ਨਾਨਕ ਮਨ ਸਿਮਰ ਤੇ ਪੂਰਨ ਹੋਵੇ ਕਾਮ। ਨਾਨਕ ਕਹਿੰਦਾ ਹੈ ਉਸ ਪਰਮਾਤਮਾ ਦੇ ਨਾਮ ਨੂੰ ਸਿਮਰ, ਤੇਰੇ ਜਿਹੜੇ ਕਾਰਜ ਨੇ ਸੰਪੂਰਨ ਹੋ ਜਾਣਗੇ। ਵਿੱਚ ਕਰਤਾ ਪੁਰਖ ਖਲੋਆ, ਰੱਬ ਫਿਰ ਅਕਾਲ ਪੁਰਖ ਪਰਮਾਤਮਾ ਆਪ ਵਰਤ ਕੇ ਤੇਰੇ ਕਾਰਜਾਂ ਨੂੰ ਸੰਪੂਰਨ ਕਰਦਾ ਹੈ। ਜ਼ਿੰਦਗੀ ਦੇ ਵਿੱਚ ਆਪਣਾ ਆਪ ਕੇਵਲ ਪਰਮਾਤਮਾ ਨੂੰ ਸਮਰਪਿਤ ਕਰਨ ਦੀ ਜ਼ਰੂਰਤ ਹੈ। ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੇ, ਸੋ ਕਿਉ ਮਨੋ ਵਿਸਾਰੀਐ, ਮਨੋ ਕਿਉ ਵਿਸਾਰੀਐ। ਏਵਡ ਦਾਤਾ ਜੇ ਅਗਨ ਮੈਂ ਆਹਾਰ ਪਹੁੰਚਾਵੇ। ਉਸ ਨੂੰ ਕੇ ਪੋਹ ਨਾ ਸਕੀ ਜਿਸ ਨੂੰ ਆਪਣੀ ਲਿਵ ਲਾਵੇ, ਆਪਣੀ ਲਿਵ ਆਪੇ ਲਾਏ ਗੁਰਮੁਖ ਸਦਾ ਸੰਭਾਲੀਐ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਕਹੈ ਨਾਨਕ ਏਵਡ ਦਾਤਾ ਸੋ ਕਿਉ ਮਨੋ ਵਿਸਾਰੀਐ।
ਤੂੰ ਐਸੇ ਪਰਮਾਤਮਾ ਨੂੰ ਆਪਣੀ ਜ਼ਿੰਦਗੀ ਦੇ ਵਿੱਚੋਂ ਕਿਉਂ ਭੁਲਾਉਂਦਾ ਹੈ? ਸਮੇਂ ਸਿਰ ਪਰਮਾਤਮਾ ਦੇ ਨਾਮ ਨਾਲ ਜੁੜਿਆ ਨਾ ਜਾਵੇ ਤੇ ਜ਼ਿੰਦਗੀ ਦੇ ਜ਼ਹਿਰ ਵਰਗੇ ਪਦਾਰਥ ਮਨੁੱਖ ਨੂੰ ਜਕੜ ਲੈਂਦੇ ਨੇ। ਫਿਰ ਜਿਹੜੇ ਪਦਾਰਥਾਂ ਦੇ ਵਿੱਚੋਂ ਇਹ ਸੁੱਖ ਲੱਭਦਾ ਹੈ, ਉਹ ਸੁੱਖ ਉੱਥੋਂ ਪ੍ਰਾਪਤ ਨਹੀਂ ਹੁੰਦਾ। ਲੱਭਦਾ ਜ਼ਰੂਰ ਹੈ ਪਰ ਉੱਥੋਂ ਮਿਲਦਾ ਨਹੀਂ ਅਸਲ ਦੇ ਵਿੱਚ ਸੁੱਖ। ਸੁੱਖ ਨਾਹੀ ਬਹੁਤਾ ਧਨ ਖਾਟੇ, ਸੁੱਖ ਨਾਹੀ ਪੇਖੈ ਨ੍ਰਿਤ ਨਾਟੇ। ਬਾਣੀ ਦਾ ਬਚਨ ਹੈ, ਬੰਦਾ ਜ਼ਿੰਦਗੀ ਦੇ ਵਿੱਚ ਬਹੁਤਾ ਧਨ ਜੋੜੇ ਤਾਂ ਵੀ ਸੁੱਖ ਜਿਹੜਾ ਹੈ ਧਨ ਵਿੱਚੋਂ ਪ੍ਰਾਪਤ ਨਹੀਂ ਹੁੰਦਾ। ਜ਼ਿੰਦਗੀ ਨੂੰ ਜਿਉਣ ਲਈ ਧਨ ਦੀ ਲੋੜ ਹੈ। ਧਨ ਤੋਂ ਬਿਨਾਂ ਜ਼ਿੰਦਗੀ ਆਪਾਂ ਚੰਗੀ ਤਰ੍ਹਾਂ ਜੀ ਨਹੀਂ ਸਕਦੇ, ਹੰਢਾ ਨਹੀਂ ਸਕਦੇ। ਮਿਹਨਤ ਕਰਨੀ, ਮੁਸ਼ੱਕਤ ਕਰਨੀ ਸਾਡਾ ਪਹਿਲਾ ਕਰਮ ਹੈ। ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਪਰ ਇਹਦੇ ਨਾਲ ਇਹ ਵੀ ਗੱਲ ਚੇਤੇ ਰੱਖੋ, ਸਤਿਗੁਰੂ ਕਹਿੰਦੇ ਸੁੱਖ ਨਾਹੀ ਬਹੁਤਾ ਧਨ ਖਾਟੇ। ਜੇ ਬੰਦਾ ਕਿਤੇ ਇਹੀ ਗੱਲ ਨੂੰ ਅਖੀਰ ਸਮਝ ਲਵੇ ਵੀ ਦੌਲਤ, ਘਰ-ਬਾਰ, ਧੀਆਂ ਪੁੱਤਰ, ਪਰਿਵਾਰ, ਵੀ ਕੇਵਲ ਸੁੱਖ ਤਾਂ ਇਹਨਾਂ ਵਿੱਚ ਹੀ ਹੈ, ਤੇ ਸੱਚ ਜਾਣਿਓ ਇਹ ਭੁਲੇਖਾ ਹੈ। ਗੁਰਬਾਣੀ ਇਸ ਗੱਲ ਤੇ ਮੋਹਰ ਲਾਉਂਦੀ ਹੈ, ਸੁੱਖ ਨਾਹੀ ਬਹੁਤਾ ਧਨ ਖਾਟੇ। ਫਿਰ ਅਗਲੀ ਗੱਲ ਗੁਰੂ ਸਾਹਿਬ ਕਹਿੰਦੇ ਸੁੱਖ ਨਾਹੀ ਪੇਖੈ ਨ੍ਰਿਤ ਨਾਟੇ। ਬੰਦਾ ਕਵੇ ਵੀ ਮੈਂ ਨਾਚ ਗਾਣਿਆਂ ਨੂੰ ਮਾਣ ਕੇ ਜ਼ਿੰਦਗੀ ਦੇ ਵਿੱਚ ਸੁੱਖ ਪ੍ਰਾਪਤ ਕਰਾਂ। ਆ ਬੜੀ ਵਾਰੀ ਤੁਸੀਂ ਵੇਖੋ, ਆਪਾਂ ਬੜੀ ਤਰ੍ਹਾਂ ਦੇ ਮਿਊਜ਼ਿਕ ਸੁਣ ਕੇ, ਸੰਗੀਤ ਸੁਣ ਕੇ ਆਪਣੇ ਮਨ ਨੂੰ ਬਹਿਲਾਉਣ ਦਾ ਯਤਨ ਕਰਦੇ ਹਾਂ, ਪਰ ਕੁਝ ਸਮੇਂ ਦਾ ਉਹ ਆਨੰਦ ਦੇ ਸਕਦੇ ਨੇ, ਪਰ ਜਿਹੜਾ ਸਦੀਵ ਆਨੰਦ ਹੈ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰ ਤੇ ਜਾਣਿਆ, ਜਾਣਿਆ ਆਨੰਦ ਸਦਾ ਗੁਰ ਤੇ ਕਿਰਪਾ ਕਰੇ ਪਿਆਰਿਆ, ਕਰ ਕਿਰਪਾ ਕਿਲ ਵਿਖ ਕਟੇ, ਗਿਆਨ ਅੰਜਨ ਸਾਰਿਆ। ਜਦੋਂ ਅੱਖਾਂ ਦੇ ਵਿੱਚ ਗੁਰੂ ਦੇ ਗਿਆਨ ਦਾ ਸੁਰਮਾ ਪੈ ਗਿਆ, ਜਦੋਂ ਅੱਖਾਂ ਦੀ ਰੌਸ਼ਨੀ ਨਿਗਾਹ ਬਣ ਜਾਏ ਤੇ ਬੰਦੇ ਨੂੰ ਜਿਹੜੀ ਚੀਜ਼ ਨਹੀਂ ਦਿਸਦੀ, ਧੁੰਦਲੀ ਦਿਸਦੀ ਆ, ਉਹ ਵੀ ਦਿਸਣ ਲੱਗ ਪੈਂਦੀ ਹੈ। ਹੁਣ ਇਸੇ ਤਰ੍ਹਾਂ ਜਦੋਂ ਗਿਆਨ ਦਾ ਸੁਰਮਾ ਸਤਿਗੁਰੂ ਦਾ ਸਾਡੀਆਂ ਅੱਖਾਂ ਦੇ ਵਿੱਚ ਪੈ ਗਿਆ, ਏ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ, ਹਰ ਬਿਨ ਅਵਰ ਨਾ ਦੇਖੋ ਕੋਈ, ਨਦਰੀ ਹਰ ਨਿਹਾਲਿਆ। ਇਹ ਵਿਸ਼ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਗੁਰ ਪ੍ਰਸਾਦੀ ਬੂਝਿਆ ਤਾਂ ਚਲਤ ਹੋਆ ਚਲਤ ਨਦਰੀ ਆਇਆ, ਕਹੈ ਨਾਨਕ ਸ੍ਰਿਸ਼ਟ ਕਾ ਮੂਲ ਰਚਿਆ। ਸਤਿਗੁਰੂ ਕਹਿੰਦੇ ਇਹ ਜਿਹੜੇ ਤੇਰੇ ਨੇਤਰ ਨੇ ਨਾ, ਕਹੈ ਨ ਗੁਰ ਪ੍ਰਸਾਦੀ ਹਰ ਮਨ ਵਸਿਆ। ਗੁਰੂ ਦੀ ਕਿਰਪਾ ਨਾਲ ਜਿਨ੍ਹਾਂ ਦੇ ਅੱਖਾਂ ਦੇ ਵਿੱਚ ਰੱਬ ਦੇ ਘਰ ਦਾ ਗਿਆਨ ਆ ਗਿਆ, ਉਹਨਾਂ ਨੂੰ ਹਰ ਜਗ੍ਹਾ ਪਰਮਾਤਮਾ ਦਿਸਦਾ, ਪ੍ਰਤੀਤ ਹੁੰਦਾ। ਉਹ ਪਰਮਾਤਮਾ ਤੋਂ ਕਦੇ ਵੱਖ ਨਹੀਂ ਹੁੰਦੇ। ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਆਨੰਦ ਪ੍ਰਾਪਤ ਹੁੰਦਾ ਹੈ। ਜਿਹੜਾ ਆਨੰਦ ਬੰਦਾ ਦੁਨਿਆਵੀ ਪਦਾਰਥਾਂ ਵਿੱਚ ਲੱਭਦਾ ਸੀ, ਉਸ ਨੂੰ ਸਤਿਗੁਰੂ ਦੇ ਘਰ ਦੇ ਵਿੱਚੋਂ ਆਨੰਦ ਦੀ ਪ੍ਰਾਪਤੀ ਹੋ ਗਈ। ਸੋ ਗੁਰੂ ਨੂੰ ਪਿਆਰ ਕਰਨ ਵਾਲਿਓ, ਇਹ ਨੇਤਰੋ ਮੇਰਿਓ, ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ, ਨਦਰੀ ਹਰ ਨਿਹਾਲਿਆ, ਇਹ ਵਿਸ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ, ਗੁਰ ਪ੍ਰਸਾਦੀ ਬੂਝਿਆ, ਜਾਂ ਵੇਖਾਂ ਹਰ ਇੱਕ ਹੈ, ਹਰ ਬਿਨ ਅਵਰ ਨਾ ਕੋਈ, ਕਹੈ ਨਾਨਕ ਇਹ ਨੇਤਰ ਅੰਧ ਸੇ, ਸਤਿਗੁਰ ਮਿਲਿਆ ਦਿਵ ਦ੍ਰਿਸ਼ਟ ਹੋਈ। ਦਿਵ ਦ੍ਰਿਸ਼ਟੀ ਦਾ ਭਾਵ ਜਿਹਨੂੰ ਕਹਿੰਦੇ ਵੀ ਬੰਦੇ ਕੋਲੇ ਸਿਆਣਪ ਆ ਜਾਏ। ਦਿਵ ਦ੍ਰਿਸ਼ਟੀ ਦਾ ਭਾਵ ਇਹ ਨਹੀਂ ਵੀ ਬੰਦਾ ਅੰਦਰ ਭੋਰੇ ਵਿੱਚ ਬੈਠਾ ਹੋਵੇ ਤੇ ਬੰਦਾ ਬਾਹਰਲੀ ਦੁਨੀਆ ਦੀ ਜਾਣਕਾਰੀ ਰੱਖੇ। ਦਿਵ ਦ੍ਰਿਸ਼ਟੀ ਦਾ ਭਾਵ ਹੈ ਵੀ ਜਿਹੜਾ ਮਨੁੱਖ ਗੁਰਬਾਣੀ ਨਾਲ ਜੁੜਦਾ ਹੈ, ਗੁਰਬਾਣੀ ਨੂੰ ਪੜ੍ਹਦਾ ਹੈ। ਜਿਵੇਂ ਨਗਰ ਦੇ ਵਿੱਚ ਕਈ ਪਰਿਵਾਰ ਐਸੇ ਨੇ ਜਿਹੜੇ ਆਪਣੇ ਘਰਾਂ ਵਿੱਚ ਸਹਿਜ ਪਾਠ ਆਰੰਭ ਕਰਦੇ ਨੇ। ਬੜੀ ਖੁਸ਼ੀ ਹੁੰਦੀ ਹੈ ਕਿ ਘਰਾਂ ਦੇ ਵਿੱਚ ਬਾਣੀ ਨੂੰ ਸਿੱਖਣ ਦਾ ਯਤਨ ਕਰਦੇ ਨੇ। ਜਿਵੇਂ ਮੇਰੇ ਵੀਰ ਸਵਰਨਜੀਤ ਸਿੰਘ ਵੀਰ ਜੀ ਬੈਠੇ ਨੇ, ਕੋਸ਼ਿਸ਼ ਕਰ ਰਹੇ ਨੇ ਗੁਰਬਾਣੀ ਨੂੰ ਘਰ ਵਿੱਚ ਸਹਿਜ ਪਾਠ ਆਪ ਰੱਖਿਆ ਹੋਇਆ। ਮੇਰੇ ਕਰਮਜੀਤ ਸਿੰਘ ਵੀਰ, ਕੰਮਾ ਵੀਰ, ਇਹਨਾਂ ਨੇ ਘਰ ਦੇ ਵਿੱਚ ਪੋਥੀਆਂ ਰੱਖੀਆਂ ਹੋਈਆਂ, ਗੁਰਬਾਣੀ ਦਾ ਸਹਿਜ ਪਾਠ ਆਰੰਭ ਕੀਤਾ ਹੈ। ਹੁਣ ਜਿਵੇਂ ਜਿਵੇਂ ਗੁਰਬਾਣੀ ਦਾ ਅਭਿਆਸ ਤੁਸੀਂ ਘਰ ਵਿੱਚ ਕਰਦੇ ਹੋ, ਕਿਉਂਕਿ japji sahib ਤੇ ਆਪਾਂ ਸਾਰੇ ਹੀ ਪੜ੍ਹਦੇ ਹਾਂ, ਕੋਈ ਲਗ ਮਾਤਰ ਹੈ, ਕੋਈ ਲਾਵਾਂ ਦਲਾਵਾਂ ਹੈ, ਕੋਈ ਵਿਸ਼ਰਾਮ ਹੈ, ਉਹ ਤੁਸੀਂ ਜਦੋਂ ਮਰਜ਼ੀ ਪੁੱਛ ਸਕਦੇ ਹੋ। ਹੁਣ ਜਦੋਂ ਤੁਸੀਂ ਗੁਰਬਾਣੀ ਦਾ ਗਿਆਨ ਆਪਣੇ ਹਿਰਦੇ ਵਿੱਚ ਲੈ ਕੇ ਆਉਂਦੇ ਹੋ ਤੇ ਸੱਚ ਜਾਣਿਓ ਮਨੁੱਖ ਕੋਲੇ ਸਿਆਣਪ ਆਉਂਦੀ ਹੈ, ਮਨੁੱਖ ਕੋਲੇ ਬਜ਼ੁਰਗੀ ਆਉਂਦੀ ਹੈ। ਇੱਕ ਵਾਰੀ ਛੋਟੀ ਜਿਹੀ ਗਾਥਾ ਸ਼ੇਖ ਸ਼ਾਦੀ ਦੀ ਜ਼ਿੰਦਗੀ ਦੇ ਵਿੱਚ ਘਟਦੀ ਹੈ। ਇਸਲਾਮ ਦਾ ਫਿਲਾਸਫਰ ਸੀ ਸ਼ੇਖ ਸ਼ਾਦੀ। ਕਹਿੰਦੇ ਚਲਦਾ ਚਲਦਾ ਨਾ ਸ਼ੇਖ ਸ਼ਾਦੀ ਦੁਨੀਆ ਦਾ ਭ੍ਰਮਣ ਕਰ ਰਿਹਾ ਸੀ। ਉਹਦੇ ਕੋਲੇ ਇੱਕ ਗਧਾ ਸੀ, ਗਧੇ ਦੇ ਉੱਤੇ ਉਹਨੇ ਗ੍ਰੰਥ ਲੱਦੇ ਹੋਏ ਸੀ ਤੇ ਤੁਰਦਿਆਂ ਤੁਰਦਿਆਂ ਨਾ ਉਹ ਸੋਚੀ ਜਾ ਰਿਹਾ ਰੱਬ ਦੇ ਬਾਰੇ, ਰੱਬ ਦੇ ਗਿਆਨ ਬਾਰੇ। ਰੱਬ ਦੀ ਖੋਜ ਦੇ ਲਈ ਨਿਕਲਿਆ ਸੀ ਸ਼ੇਖ ਸ਼ਾਦੀ। ਖੋਤੇ ਦੇ ਉੱਤੇ ਉਹਨੇ ਗ੍ਰੰਥ ਲੱਦੇ ਹੋਏ ਤੇ ਇੱਕ ਟਕਾ ਉਹਦੀ ਜੇਬ ਦੇ ਵਿੱਚ ਹੈ। ਚਲਦਿਆਂ ਚਲਦਿਆਂ ਦੁਪਹਿਰ ਦਾ ਵਕਤ, ਉਹਨੂੰ ਭੁੱਖ ਲੱਗੀ। ਸੋਚ ਰਿਹਾ ਹੈ ਵੀ ਇੱਕ ਟਕਾ ਮੇਰੀ ਜੇਬ ਦੇ ਵਿੱਚ ਹੈ ਤੇ ਜੇਕਰ ਇਸ ਇੱਕ ਟਕੇ ਦਾ ਭੋਜਨ ਮੈਂ ਛਕਦਾ ਤੇ ਮੇਰਾ ਗਧਾ ਭੁੱਖਾ ਰਹਿੰਦਾ।
ਤੇ ਜੇ ਮੈਂ ਇਸ ਇੱਕ ਟਕੇ ਨੂੰ ਆਪਣੇ ਗਧੇ ਨੂੰ ਖੁਰਾਕ ਖਵਾਉਣਾ ਤੇ ਮੈਂ ਭੁੱਖਾ ਰਹਿਣਾ। ਤੇ ਕਹਿੰਦੇ ਉਸ ਵੇਲੇ ਸ਼ੇਖ ਸ਼ਾਦੀ ਦੇ ਕੋਲੇ ਇੱਕ ਮੁਰਗਾ ਵੀ ਹੈ, ਤੇ ਕਹਿੰਦਾ ਜੇ ਮੈਂ ਇੱਕ ਟਕੇ ਦਾ ਕੁਝ ਅਨਾਜ ਲੈ ਕੇ ਮੁਰਗੇ ਨੂੰ ਪਾਉਣਾ ਤੇ ਮੇਰਾ ਗਧਾ ਵੀ ਭੁੱਖਾ ਰਹਿੰਦਾ, ਮੈਂ ਵੀ ਭੁੱਖਾ ਰਹਿਣਾ। ਸ਼ੇਖ ਸ਼ਾਦੀ ਰੱਬ ਦੀ ਭਾਲ ਦੇ ਵਿੱਚ ਨਿਕਲਿਆ ਨਿਕਲਿਆ ਸੋਚਦਾ ਜਾ ਰਿਹਾ ਵੀ ਮੈਂ ਕੀ ਕਰਾਂ, ਕਿਵੇਂ ਕਰਾਂ। ਕਹਿੰਦੇ ਇੱਕ ਰਸਤੇ ਦੇ ਵਿੱਚ ਚਲਦਿਆਂ ਚਲਦਿਆਂ ਉਹਨੂੰ ਇੱਕ ਬੱਚਾ ਤੇ ਬਾਲਕ ਮਿਲਿਆ। ਬੱਚੇ ਨੇ ਉਹਦੇ ਚਿਹਰੇ ਦੀ ਚਿੰਤਾ ਨੂੰ ਵੇਖਿਆ, ਪੁੱਛਿਆ ਕਿ ਤੁਹਾਡਾ ਚਿਹਰਾ ਬੜਾ ਦਾਰਸ਼ਨਿਕ ਹੈ, ਨੂਰਾਨੀ ਹੈ, ਤੁਹਾਡੇ ਉੱਤੇ ਇਹ ਚਿੰਤਾ ਦਾ ਪ੍ਰਤਾਪ ਕਿਉਂ ਹੈ, ਚਿੰਤਾ ਕਿਉਂ ਹੈ ਤੁਹਾਡੇ ਚਿਹਰੇ ਦੇ ਉੱਤੇ? ਤੇ ਸ਼ੇਖ ਸ਼ਾਦੀ ਨੇ ਆਪਣੇ ਦਿਲ ਦਾ ਜਿਹੜਾ ਦਰਦ ਸੀ ਨਾ ਉਸ ਬੱਚੇ ਨਾਲ ਸਾਂਝਾ ਕੀਤਾ। ਕਹਿੰਦਾ ਮੇਰੇ ਕੋਲੇ ਇੱਕ ਟਕਾ, ਜੇ ਇੱਕ ਟਕੇ ਦਾ ਮੈਂ ਕੁਝ ਖਾਣਾ ਤੇ ਮੇਰਾ ਗਧਾ ਤੇ ਮੇਰਾ ਮੁਰਗਾ ਭੁੱਖਾ ਰਹਿੰਦਾ, ਤੇ ਜੇ ਮੈਂ ਗਧੇ ਨੂੰ ਕੁਝ ਪਾਉਣਾ ਮੇਰਾ ਮੁਰਗਾ ਤੇ ਮੈਂ ਭੁੱਖਾ ਰਹਿਣਾ, ਮੈਨੂੰ ਸਮਝ ਨਹੀਂ ਆ ਰਹੀ ਮੈਂ ਕੀ ਕਰਾਂ। ਬੱਚੇ ਨੇ ਹੈਰਾਨ ਹੋ ਕੇ ਆਖਿਆ, ਕਹਿੰਦਾ ਇਹ ਵੀ ਕੋਈ ਸੋਚਣ ਵਾਲੀ ਗੱਲ ਹੈ, ਚਿੰਤਾ ਕਰਨ ਵਾਲੀ ਗੱਲ ਹੈ। ਕਹਿੰਦਾ ਜਿਹੜੇ ਇਲਾਕੇ ਵਿੱਚ ਤੁਸੀਂ ਗੁਜ਼ਰ ਰਹੇ ਹੋ ਨਾ, ਇਸ ਇਲਾਕੇ ਦੇ ਵਿੱਚ ਹਦਵਾਣੇ ਬਹੁਤ ਨੇ, ਜਿਨ੍ਹਾਂ ਨੂੰ ਆਪਾਂ ਮਤੀਰੇ ਕਹਿੰਦੇ ਆ, ਵਾਟਰਮੈਲਨ ਕਹਿੰਦੇ ਆ। ਕਹਿੰਦੇ ਇਹਦੇ ਵਿੱਚ ਹਦਵਾਣੇ ਬਹੁਤ ਨੇ, ਤੁਸੀਂ ਇੱਕ ਟਕੇ ਦੇ ਹਦਵਾਣੇ ਲਓ, ਬੜੇ ਸਾਰੇ ਆ ਜਾਣਗੇ। ਤੁਸੀਂ ਹਦਵਾਣਾ ਖਾ ਕੇ ਆਪਣਾ ਢਿੱਡ ਵੀ ਭਰ ਲਓ, ਜਿਹੜੇ ਛਿਲਕੇ ਹੋਣਗੇ ਉਹ ਗਧੇ ਨੂੰ ਪਾ ਦਿਓ ਤੇ ਜਿਹੜੇ ਬੀ ਹੋਣਗੇ ਉਹ ਤੁਸੀਂ ਮੁਰਗੇ ਨੂੰ ਪਾ ਦੇਣਾ। ਕਹਿੰਦੇ ਸ਼ੇਖ ਸ਼ਾਦੀ ਨੇ ਮੱਥੇ ਤੇ ਹੱਥ ਮਾਰਿਆ, ਕਹਿੰਦਾ ਨਿੱਕਾ ਜਿਹਾ ਬੱਚਾ ਤੇ ਇੰਨੀ ਸਿਆਣਪ। ਕਹਿੰਦੇ ਉਸਨੇ ਜ਼ਮੀਨ ਨੂੰ ਹੱਥ ਲਾਏ, ਆਪਣੇ ਖੁਦਾ ਆਪਣੇ ਅੱਲਾ ਨੂੰ ਯਾਦ ਕੀਤਾ। ਉਹਨੇ ਆਖਿਆ, ਕਹਿੰਦਾ ਜਿਹੜੀ ਬਜ਼ੁਰਗੀ ਹੈ ਨਾ, ਜਿਹੜੀ ਸਿਆਣਪ ਹੈ, ਕਹਿੰਦਾ ਉਹ ਉਮਰ ਦੀ ਮੁਥਾਜ ਨਹੀਂ ਹੁੰਦੀ। ਕਈ ਵਾਰੀ ਬੰਦਾ ਕਹੇ ਨਾ ਵੀ ਚਿੱਟਾ ਦਾੜਾ ਆ ਜਾਏ ਬੰਦਾ ਸਿਆਣਾ ਹੁੰਦਾ, ਨਹੀਂ ਹੁੰਦਾ। ਕਈ ਵਾਰੀ ਬੱਚਾ ਇੰਨੀ ਸਿਆਣੀ ਗੱਲ ਕਰ ਦਿੰਦਾ ਹੈ ਕਿ ਸਿਆਣਿਆਂ ਸਿਆਣਿਆਂ ਨੂੰ ਸੋਚਾਂ ਵਿੱਚ ਪਾ ਦਿੰਦਾ ਹੈ, ਤੇ ਕਈ ਵਾਰੀ ਕਈ ਬਜ਼ੁਰਗ ਐਸੀ ਗੱਲ ਕਰ ਦਿੰਦੇ ਕਿ ਮੱਥੇ ਤੇ ਹੱਥ ਮਾਰ ਕੇ ਬੰਦਾ ਪਛਤਾਉਂਦਾ ਵੀ ਇਹ ਬਜ਼ੁਰਗ ਨੇ ਇੰਨੀ ਨੀਚ ਗੱਲ ਕਿਉਂ ਕਰ ਦਿੱਤੀ ਹੈ। ਸੱਚ ਜਾਣਿਓ, gurbani ਸਾਡੇ ਕੋਲੇ ਐਸਾ ਗਿਆਨ ਹੈ, ਜਦੋਂ ਤੁਸੀਂ ਘਰਾਂ ਵਿੱਚ ਪੜ੍ਹੋਗੇ, ਤੁਹਾਡੇ ਬੱਚੇ ਪੜ੍ਹਨਗੇ, ਤੇ ਸੱਚ ਜਾਣਿਓ gurbani ਸਾਨੂੰ ਐਸਾ ਗਿਆਨ ਸਾਡੀ ਜ਼ਿੰਦਗੀ ਦੇ ਵਿੱਚ ਦੇਵੇਗੀ ਜਿਹਦੀ ਗੱਲ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਏ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ ਨਦਰੀ ਹਰ ਨਿਹਾਲਿਆ। ਇਹ ਵਿਛ ਸੰਸਾਰ ਤੁਮ ਦੇਖਦੇ ਇਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਗੁਰ ਪ੍ਰਸਾਦੀ ਬੂਝਿਆ ਤਾਂ ਗੁਰ ਪ੍ਰਸਾਦੀ ਬੂਝਿਆ ਜਾਂ ਵੇਖਾਂ ਹਰ ਇੱਕ ਹੈ, ਹਰ ਬਿਨ ਅਵਰ ਨਾ ਕੋਈ। ਕਹੈ ਨਾਨਕ ਇਹ ਨੇਤਰ ਅੰਧ ਸੇ, ਸਤਿਗੁਰ ਮਿਲਿਆ ਦਿਵ ਦ੍ਰਿਸ਼ਟ ਹੋਈ।
ਜਦੋਂ ਗੁਰੂ ਜ਼ਿੰਦਗੀ ਦੇ ਵਿੱਚ ਮਿਲ ਜਾਏ, ਬੰਦੇ ਕੋਲੇ ਸਿਆਣਪ ਆ ਜਾਂਦੀ ਹੈ। ਸੋ ਗੁਰੂ ਨੂੰ ਪਿਆਰ ਕਰਨ ਵਾਲਿਓ, ਧੰਨ ਗੁਰੂ ਅਰਜਨ ਸਾਹਿਬ ਜੀ ਦਾ ਵੀ ਬਚਨ ਹੈ, ਗਿਆਨ ਅੰਜਨ ਗੁਰ ਦੀਆ ਅਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ ਨਾਨਕ ਮਨ ਪ੍ਰਗਾਸ। ਸੋ ਯਤਨ ਕਰੀਏ ਆਪਣੇ ਘਰਾਂ ਦੇ ਵਿੱਚ ਸਹਿਜ ਪਾਠ ਆਪ ਖੁਦ ਕਰੀਏ। ਬੜਾ ਵਡਭਾਗਾ ਹੈ ਪਰਿਵਾਰ ਭਾਈ ਹਰਜਿੰਦਰ ਸਿੰਘ, ਸਮੂਹ ਗਿੱਲ ਪਰਿਵਾਰ, ਜਿਨ੍ਹਾਂ ਨੇ ਗੁਰਬਾਣੀ ਦਾ ਸਹਿਜ ਪਾਠ ਗੁਰੂ ਘਰ ਦੇ ਅੰਦਰ ਕਰਵਾਇਆ, ਸੰਪੂਰਨਤਾ ਹੋਈ, ਨੌਵੇਂ ਮਹੱਲੇ ਦੇ ਸ਼ਲੋਕ ਪੜ੍ਹੇ, ਸੰਗਤਾਂ ਦੇ ਲਈ ਚਾਹ ਦੇ ਲੰਗਰ ਹਾਜ਼ਰ ਕੀਤੇ। ਸਤਿਗੁਰੂ ਜੀ ਇਹਨਾਂ ਸੇਵਕਾਂ ਦੀ ਕੀਤੀ ਸੇਵਾ ਥਾਏ ਪਾਉਣ, ਸੇਵਕ ਪਰਿਵਾਰ ਨੂੰ ਚੜ੍ਹਦੀ ਕਲਾ, ਸਿੱਖੀ ਸਿਦਕ ਭਰੋਸਾ ਬਖਸ਼ਿਸ਼ ਕਰਨ। ਗੁਰਮਤਿ ਦੀ ਵਿਚਾਰ ਕਰਦਿਆਂ, ਹਾਜ਼ਰੀ ਭਰਦਿਆਂ ਅਨੇਕਾਂ ਗਲਤੀਆਂ ਹੋ ਜਾਂਦੀਆਂ, ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ। katha ਦੇ ਸਨਮਾਨ ਵਜੋਂ ਬੇਅੰਤ ਸੰਗਤਾਂ ਦੇ ਵੱਲੋਂ ਮਾਣ ਸਤਿਕਾਰ ਪ੍ਰਾਪਤ ਹੋਇਆ। ਸਤਿਗੁਰੂ ਜਿਨ੍ਹਾਂ ਖਜ਼ਾਨਿਆਂ ਦੇ ਵਿੱਚੋਂ ਇਹ ਮਾਣ ਸਤਿਕਾਰ ਹਾਜ਼ਰ ਹੋਇਆ, ਖਜ਼ਾਨੇ ਭਰਪੂਰ ਕਰਨ। ਇੰਨੀਆਂ ਕੁ ਵਿਚਾਰਾਂ ਕਰਦਾ ਦਾਸ ਖਿਮਾ ਦਾ ਜਾਚਕ ਹੈ। ਲਗਭਗ ਜਿਹੜੀ ਦੀਵਾਨ ਦੀ ਸਮਾਪਤੀ ਹੈ, ਹੁਣ ਰੋਜ਼ਾਨਾ ਪੌਣੇ ਸੱਤ, ਸੱਤ ਵਜੇ ਤਕਰੀਬਨ ਸਾਰੀ ਹੋ ਜਾਇਆ ਕਰੇਗੀ, ਕਿਉਂਕਿ ਕੱਲ ਤੋਂ ਆਪਾਂ ਆਸਾ ਕੀ ਵਾਰ ਦੀ ਲੜੀਵਾਰ katha ਆਰੰਭ ਕਰਾਂਗੇ। ਕੱਲ ਤੋਂ ਆਸਾ ਕੀ ਵਾਰ ਦੀ ਲੜੀਵਾਰ katha ਆਪਾਂ ਆਰੰਭ ਕਰਾਂਗੇ, ਕਿਉਂਕਿ ਆਸਾ ਕੀ ਵਾਰ ਸਾਡੀ ਐਸੀ ਮੁੱਢਲੀ ਬਾਣੀ ਹੈ, ਲਗਭਗ ਸਾਰੇ ਇਤਿਹਾਸਕ ਗੁਰਦੁਆਰਿਆਂ ਵਿੱਚ ਇਸ ਦਾ ਕੀਰਤਨ ਹੁੰਦਾ। ਤੇ ਆਸਾ ਕੀ ਵਾਰ ਦੇ ਵਿੱਚ ਗੁਰਬਾਣੀ ਦੇ ਅੰਦਰ ਸਾਨੂੰ ਐਸੀ ਜ਼ਿੰਦਗੀ ਦਾ ਫਲਸਫਾ ਗੁਰੂ ਨਾਨਕ ਸਾਹਿਬ ਜੀ ਨੇ ਸਮਝਾਇਆ, ਅਸੀਂ ਕਦੇ ਸੋਚ ਵੀ ਨਹੀਂ ਸਕਦੇ। ਉਹ ਗੱਲ ਵੱਖਰੀ ਵੀ ਅਸੀਂ ਕੇਵਲ ਕੀਰਤਨ ਦੇ ਪੜ੍ਹਨ ਵਿੱਚ ਹੀ ਧਿਆਨ ਹੁੰਦਾ ਸਾਡਾ, ਸਮਝਣ ਵੱਲ ਨਹੀਂ, ਪਰ ਆਸਾ ਕੀ ਵਾਰ ਦੇ ਵਿੱਚ ਵਹਿਮਾਂ ਭਰਮਾਂ ਦਾ ਖੰਡਨ ਕੀਤਾ। ਸੋ ਆਪਾਂ ਕੱਲ ਤੋਂ ਆਸਾ ਕੀ ਵਾਰ ਦੀ ਲੜੀਵਾਰ katha vichar ਗੁਰੂ ਦਰਬਾਰ ਅੰਦਰ ਗੁਰੂ ਚਰਨਾਂ ਦੇ ਵਿੱਚ ਆਰੰਭ ਕਰਾਂਗੇ। ਸੋ ਜਿੰਨੀ ਵੀ ਸੰਗਤ ਸਤਿਗੁਰੂ ਦੇ ਦਰਬਾਰ ਵਿੱਚ ਪਹੁੰਚਦੀ ਹੈ ਨਿਤਾ ਪ੍ਰਤੀ, ਸਤਿਗੁਰੂ ਚੜ੍ਹਦੀ ਕਲਾ, ਸਿੱਖੀ ਸਿਦਕ ਭਰੋਸਾ ਬਖਸ਼ਿਸ਼ ਕਰਨ। ਇੱਥੇ ਦੀਵਾਨ ਦੀ ਸੰਪੂਰਨਤਾ ਹੈ। ਅੰਤ ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ, ਸ਼ਬਦੋ ਤਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਣਾ। ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਣਾ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾ ਤੇਰਾ ਸਭ ਕਿਛ ਹੈ ਜਿਸ ਦੇ ਸੋ ਪਾਵੈ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰੋ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਕਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰੂ ਬਿਟੋਂ, ਜਿਸ ਦੀਆਂ ਇਹ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਬਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੈ ਸ਼ਬਦ ਬਾਜੇ। ਕਲਾ ਜਿਤ ਕਰ ਧਾਰੀਆ, ਪੰਚ ਦੂਤ ਤੁਧ ਵਸ ਕੀਤੇ। ਕਾਲ ਕੰਟਕ ਮਾਰਿਆ, ਧੁਰ ਕਰਮ ਪਾਇਆ ਤੁਧ ਜਿਨ ਕਉ। ਸੇ ਨਾਮ ਹਰ ਕੈ ਲਾਗੇ, ਕਹੈ ਨਾਨਕ ਤਹ ਸੁਖ ਹੋਆ। ਤਿਤ ਕਰ ਅਨਹਦ ਬਾਜੇ। ਅਨੰਦ ਸੁਣੋ ਵੱਡ ਭਾਗੀ ਹੋ, ਸਗਲ ਮਨੋਰਥ ਪੂਰੇ। ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਬਿਸੂਰੇ। ਦੁਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤ ਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਬਾਜੇ ਅਨਹਦ ਤੂਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।